ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਮੱਝ, ਪੰਜ ਮੱਝਾਂ, ਇੱਕ ਦੋ ਗਾਵਾਂ ਵਿਖਾ ਲਾਂਗੇ, ਜੋ ਸਾਰੀਆਂ ਸੂਈਆਂ ਸਵਾਈਆਂ, ਤੇ ਬਾਕੀ ਪੁੱਛਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ। ਆਹ ਇੱਕ ਝੋਟੀ ਗੱਭਣ ਹੈ, ਆਹ ਇੱਕ ਅੱਜ ਗਾਂ ਵਿਖਾ ਲਾਂਗੇ। ਬਾਕੀ ਕਰਦੇ ਹਾਂ ਗੱਲਬਾਤ ਵੀਰ ਜੀ ਨੂੰ, ਪੁੱਛਦੇ ਹਾਂ ਡਿਟੇਲ, ਲੈਂਦੇ ਹਾਂ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕੀ ਹਾਲ ਜੋ?
ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ ਜੀ।
ਬਾਕੀ ਵੀਡੀਓ ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਕੀ Pala Dairy Farm ਤੇ ਜਿਹੜੇ ਵੀਰ ਆਪਣੇ ਚੈਨਲ ਨੂੰ ਵੇਖਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਆ।
ਹਾਂਜੀ।
ਚਲੋ ਜਿਹੜੇ ਮਾਲ ਲੈਂਦੇ ਉਹਨਾਂ ਦਾ ਵੀ ਦਿਲੋਂ ਧੰਨਵਾਦ ਆ, ਜਿਹੜੇ ਉੱਦਾਂ ਵੇਖਦੇ ਉਹਨਾਂ ਦਾ ਵੀ ਬਹੁਤ ਧੰਨਵਾਦ ਆ।
ਹਾਂਜੀ। ਹਾਂਜੀ।
ਤੇ ਬਾਕੀ ਚਲੋ ਆਪਣਾ ਤਾਂ ਹਰ ਵਾਰੀ ਇਹੋ ਹੀ ਹੁੰਦਾ ਬੋਲ ਵੀ ਮਤਲਬ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸੋਹਣੇ ਸੋਹਣੇ ਕਮੈਂਟ ਕਰੋ, ਸ਼ੇਅਰ ਕਰੋ।
ਹਾਂਜੀ।
ਜਿਹੜੀ ਆਉਣ ਵਾਲੀ ਵੀਡੀਓ ਤੁਹਾਨੂੰ ਰੋਜ਼ ਹੀ, ਚਲੋ ਰੋਜ਼ ਤਾਂ ਨਹੀਂ ਕਿ ਪੈਂਦੀ, ਚਲੋ ਜਦੋਂ ਪੈਂਦੀ ਹੈ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ ਹਾਂਜੀ।
ਤੇ ਕੋਈ ਵੀਰ ਕਿਸੇ ਤਰ੍ਹਾਂ ਦਾ ਮਾਲ ਲੈਣਾ ਹੁੰਦਾ, ਕਿਸੇ ਨੇ ਕਿਸੇ ਤਰ੍ਹਾਂ ਦਾ ਲੈਣਾ ਹੁੰਦਾ ਵਾ।
ਹਾਂਜੀ ਹਾਂਜੀ।
ਤੇ ਚਲੋ ਹਰ ਪ੍ਰਕਾਰ ਦੇ ਮਾਲ ਜਿਹੜਾ ਵੀਡੀਓ ਵਿੱਚ ਪਿਆ ਹੁੰਦਾ ਵਾ, ਹਰ ਕਿਹੜਾ ਸੂਤਰ ਆਉਂਦਾ, ਚਲੋ ਸਾਡਾ ਵੀ ਵਿਕ ਜਾਂਦਾ, ਅਗਲੇ ਦਾ ਵੀ ਲੋੜ ਪੂਰੀ ਹੋ ਜਾਂਦੀ ਆ।
ਹਾਂਜੀ ਹਾਂਜੀ। ਹਾਂਜੀ। ਤੇ ਕਿੱਦਾਂ ਦੇ ਅੱਜ ਆਪਣੇ ਕੋਲ?
ਤੇ ਅੱਜ ਵੀਰ ਜੀ ਆਪਣੇ ਕੋਲ ਜ਼ਿਆਦਾਤਰ ਮਾਲ ਸਾਰਾ ਸੂਇਆ ਵਾ।
ਠੀਕ ਆ।
ਇੱਕ ਕੱਟੀ ਪਹਿਲੇ ਸੂਏ ਤਿਆਰ ਆ, ਤੇ ਬਾਕੀ ਦੋ ਚਾਰ ਮੱਝਾਂ ਜਿਹੜੀਆਂ ਵਾ ਤਾਜ਼ੀਆਂ ਵਾ ਨਾੜੂ ਦੇ ਬੱਚੇ।
ਹਾਂਜੀ। ਹਾਂਜੀ।
ਇੱਕ ਵੱਛੀ ਆ, ਉਹ ਵੀ ਪਰਸੋਂ ਚੌਥ ਸੂਈ ਆ, ਕੱਟੀ ਇੱਕ ਤਿਆਰ ਆ, ਤੇ ਇੱਕ ਜਰਸੀ ਵੱਛੀ ਬਹੁਤ ਜ਼ਿਆਦਾ ਚੰਗੀ 20-22 ਕਿਲੋ ਵਾਲੀ, ਉਹ ਵੀ ਲਈ ਆ ਪਰ ਲੇਟ ਹੋਈ ਨਹੀਂ ਆ।
ਠੀਕ ਆ। ਹਾਂਜੀ।
ਦੂਜੇ ਸੂਏ ਆ, ਚੌਗੀ ਆ ਜੇ, ਤੇ ਗੱਡੀ ਗੁੱਡੀ ਵਾਲੀ ਵੀ ਆ।
ਅੱਛਾ ਅੱਛਾ। ਠੀਕ ਆ। ਠੀਕ ਆ।
ਇੱਕ ਕੱਟੀ ਅੰਸਰ ਤਗੜੀ ਕੱਟੀ ਝੋਟੀ ਖੀਰੀ, ਉਹ ਵੀ ਲਈ ਆ, ਉਹ ਵੀ ਹੁਣ ਟਾਈਮ ਲੱਗ ਜਾਣਾ, ਬਹੁਤ ਚੰਗੀ ਕੱਟੀ, ਨਿੱਕਾ ਸਿੰਗ।
ਹਾਂਜੀ। ਠੀਕ ਆ। ਹਾਂਜੀ। ਠੀਕ ਹੈ ਜੀ।
ਤੇ ਬਾਕੀ WhatsApp ਤੇ ਵੀਡੀਓ ਪਾ ਦਾਂਗੇ ਨਾ, ਉਹ ਤਾਂ ਕੋਈ ਗੱਲ ਨਹੀਂ, ਫੇਰ ਆਪਣੇ ਚੈਨਲ ਅਸੀਂ ਕਿਹੜੇ ਕਿਸੇ ਨੂੰ ਪੈਸੇ ਦੇਣੇ ਆ, ਮੈਂ ਇੱਕ ਦੋ ਦਿਨ ਤੱਕ ਫੇਰ ਗਾੜੀ ਹੋ ਜਾਂਗੇ ਹਾਜ਼ਰ।
ਹਾਂਜੀ। ਆ ਕੋਈ ਨੀ। ਹਾਂਜੀ। ਹਾਂਜੀ, ਤੇ ਦੱਸੀਏ ਫਿਰ।
ਤੇ ਬਾਕੀ ਦੱਸੀਏ ਜੀ, ਬਾਕੀ ਨਾਂ ਐਡਰੈਸ ਆਪਣਾ, ਨਾਂ ਤੇ ਬਹੁਤੇ ਵੀਰ ਭਰਾਵਾਂ ਨੂੰ ਪਤਾ ਹੀ, ਭਾਲਾ, ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਠੀਕ ਹੈ।
ਮੋਬਾਈਲ ਨੰਬਰ 9856921491 ਤੇ ਦੂਜਾ 7347376091, ਦੋਵਾਂ ਤੇ WhatsApp ਚੱਲਦੀ ਆ।
ਠੀਕ ਹੈ ਜੀ।
ਬਾਕੀ ਚਲੋ ਜੇ ਕਿਸੇ ਵੀਰ ਭਰਾ ਨੂੰ ਨਹੀਂ ਪਤਾ ਲੱਗਦਾ, ਚਲੋ ਐਡਰੈਸ ਦਾ ਤਾਂ ਕਿਸੇ ਨੂੰ ਜਿਹੜੇ ਆਏ ਉਹਨਾਂ ਨੂੰ ਤਾਂ ਪਤਾ, ਜਿਹਨੂੰ ਨਹੀਂ ਪਤਾ ਕੋਈ WhatsApp ਤੇ ਮੈਸੇਜ ਕਰਦੇ, ਲੋਕੇਸ਼ਨ ਪਾਈ ਦੀ ਆ। ਹਾਂਜੀ, ਤੇ ਬਾਕੀ ਆਹ ਮੈਂਹ ਸੂਈ ਆ, ਆਹ ਬੱਚਾ ਤੁਰਿਆ ਫਿਰਦਾ ਉਹ, ਤਾਜ਼ੀ ਸੂਈ ਆ, ਆਹ ਜੇਰ ਸੁੱਟਤੀ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਤਾਜ਼ੀ ਸੂਈ ਹੈ। ਹਾਂਜੀ।
ਤੇ ਆਹ ਮੈਂਹ ਵਾ, ਤੀਜੇ ਸੂਏ ਮੈਂਹ ਸੂਈ ਅੱਜ। ਆਹ ਜੇਰ ਜੂਰ ਬੜੀ ਵਧੀਆ ਓਕੇ ਪੈ ਗਈ ਆ।
ਠੀਕ ਹੈ ਜੀ।
ਚਲੋ ਮੈਂਹ ਉਧਰ ਦੀ ਆ, ਸੂਆ ਤੀਜਾ ਵਾ, ਦੁੱਧ 14-15 ਕਿਲੋ ਕੱਢਦੀ ਆ।
ਠੀਕ ਹੈ।
ਬਾਕੀ ਆਪੇ ਕਿਸੇ ਵੀਰ ਨੇ ਹਿਸਾਬ ਲਾਣਾ, ਸਾਡੇ ਤੋਂ ਸੈਂਕੜੀ ਬਹੁਤਾ ਕੱਢਣਾ ਨੇ।
ਬਾਕੀ ਬਹਾਨਾ ਬਹੂਨਾ ਪੂਰਾ ਫੁੱਲ ਤਿਆਰ ਕੀਤਾ।
ਲੇਵਾ ਲੂਆ ਬਹੁਤ ਚੰਗਾ ਵਾ।
ਹਾਂਜੀ। ਤੇ ਵੀਰ ਜੀ, ਬੱਚਾ ਕੀ ਆ ਗਿਆ ਜੀ ਮਗਰ?
ਬੱਚਾ ਇਹਦੇ ਮਗਰ ਕੱਟਾ ਜੀ।
ਠੀਕ ਹੈ।
ਸੂਆ ਤੀਜਾ ਵਾ ਮੈਂਹ ਦਾ। ਤੇ ਬਾਕੀ ਦੁੱਧ ਵੀਰ ਪਤਾ ਕੀ ਚੱਕਰ ਆ, ਹੁਣ ਅਸੀਂ ਜੇ ਵਪਾਰੀਆਂ ਵਾਲੀਆਂ ਗੱਲਾਂ ਕਰੀਏ ਨਾ, ਤੇ ਜਿੱਦਾਂ ਹੁਣ ਅੱਜ ਸਭ ਕੁਝ ਥੱਲੇ ਤੇ ਸੂਈ ਆ, ਤੇ ਫੇਰ ਕਹਿ ਦਈਏ 20 ਕਿਲੋ ਥਣ ਦੇ ਹਿਸਾਬ ਨਾਲ।
ਤੇ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਚਵਾਈ ਜਾਊ? ਹਾਂਜੀ। ਹਾਂਜੀ ਹਾਂਜੀ। ਹਾਂਜੀ।
ਚਲੋ 20 ਤੇ ਨਹੀਂ, 14 12 14 ਕਿਲੋ ਜਿਹੜਾ ਆਮ ਭੜਕਾਈ ਜਾਊਗੀ।
ਠੀਕ ਹੈ ਜੀ।
ਲਾਗੋਂ ਲਈ ਆ ਮੈਂ, ਦੂਰੋਂ ਨਹੀਂ ਲਈ।
ਤੇ ਬਾਕੀ ਚਵਾ ਚੂ ਕਿਦਾਂ ਦਾ ਜੋ?
ਤੂੰ ਆ ਇੱਕ ਨੰਬਰ ਦਾ ਜੇ।
ਹਾਂਜੀ।
ਸੀਲ ਠੰਡੀ ਪੂਰੀ ਗਰੰਟੀ ਆ। ਇਹ ਮੈਂਹ ਦਾ ਲਾਗੋਂ ਲਈ ਆ, ਰਿਕਾਰਡ ਜਿਹੜਾ ਚੰਗਾ ਵੀ ਇਹਨੂੰ ਬੱਚੇ ਦੀ ਪਰਵਾਹ ਨਹੀਂ ਆ, ਉਹ ਤੁਰਿਆ ਫਿਰਦਾ ਬੱਚਾ ਪਰਾਂ।
ਠੀਕ ਹੈ ਜੀ। ਉਧਰ ਤੁਰਿਆ ਫਿਰਦਾ।
ਆ ਜੇਰ ਸੁੱਟਤੀ ਆ।
ਅੱਜ ਇਹ ਸੁੱਟੀ।
ਚੱਲ ਔਰ ਆਈ ਵਾ ਕੁੱਤੀ ਜੇਰ ਦੀ ਮੂੰਹ ਮਾਰਦੀ। ਤੇ ਤੀਜਾ ਸੂਆ ਮੈਂਹ ਦਾ।
ਠੀਕ ਆ।
ਥਣ ਲੇਵਾ ਆ ਵੇਖ, ਇਦਾਂ ਜਾਪਦਾ ਜਿੱਦਾਂ ਕਿਤੇ ਨਾ ਹਵਾ ਭਰੀ ਹੁੰਦੀ ਆ। ਵੇਖ ਸੁੱਖ ਨਾਲ ਮਹਾਰਾਜ ਕਿਰਪਾ ਨਾਲ ਕਿੰਨਾ ਬਣਾਇਆ ਲੇਵਾ।
ਹਾਂਜੀ। ਹਾਂਜੀ।
ਹੁਣ ਇਹ ਅੱਜ ਸੂਈ ਆ ਤਾਂ ਮੁੱਲ ਭਾਵੇਂ ਕਰਦੀ ਇੱਕ 10 ਆ ਕਰ ਹੀ ਲਈ ਜਾ ਕਿਸੇ ਵੇਲੇ ਵੀ ਚਲੋ ਇੰਨੇ ਦੀ ਵਿਕ ਜਾਣੀ ਸਾਡੀ, ਅੱਜ ਲੈ ਆਈ ਨਹੀਂ ਕਿਸੇ ਨੇ।
ਹਾਂਜੀ। ਹਾਂਜੀ। ਹਾਂਜੀ।
ਪਰ ਆਪਾਂ ਉਹ ਨਹੀਂ ਮੁੱਲ ਕਰਨਾ, ਲਾਲਚ ਨਹੀਂ ਕਰਨਾ, ਕਿਉਂਕਿ ਕਿਸੇ ਵੇਲੇ ਡੰਗਰ ਕਿਸੇ ਦੀ ਨਿਗਾਹ ਚੜਦਾ, ਕਿਸੇ ਦੀ ਨਹੀਂ ਚੜਦਾ, ਤੇ ਮੁੱਲ ਵੱਧ ਪਾ ਦਈਏ, ਮੁੜ ਕੇ ਹੋਰ ਨਾ ਕੋਈ ਫੋਨ ਹੀ ਨਾ ਕਰੇ।
ਹਾਂਜੀ। ਹਾਂਜੀ।
ਇਹ ਨਹੀਂ ਗੱਲ ਹੈਗੀ। ਹੁਣ ਹਾਂ ਨਾ ਮੈਂ 90,000 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ, 90,000 ਦੀ।
90 ਦੀ, 90 ਦੀ ਮੈਂ ਦੇ ਦਾਂਗਾ, ਕਰਦੇ ਬਾਕੀ ਜੋ ਤੁਸੀਂ।
ਨਹੀਂ, 90 ਦੀ ਨਹੀਂ, ਹਾਂ ਨਾ 85,000 ਦੀ ਵੀ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਬਹੁਤ ਚੰਗੀ ਦੁੱਧ ਵਾਲੀ ਮਹੀਂ ਹੈ।
ਹਾਂਜੀ।
ਹਾਂ ਨਾ 85 ਦੇ ਦਾਂਗੇ।
ਠੀਕ ਹੈ।
ਆਹ ਦੂਜੇ ਸੂਏ ਕੱਟੀ ਸੂਈ ਆ, ਵੇਖੋ ਥਣ ਲੇਵਾ, ਇਹ ਵੀ ਕੱਲ ਸਵੇਰ ਦੀ ਸੂਈ ਜੇ। ਜੇਰ ਜੂਰ ਬਿਲਕੁਲ ਪੈ ਗਈ ਆ, ਚਵਾ ਪਸਮਾ ਦੀ ਬੜੀ ਓਕੇ। ਵੇਖ ਲੇਵਾ ਮੈਂਹ ਕਿਦਾਂ ਐ ਲਈ ਫਿਰਦੀ ਨਹੀਂ ਪੱਟਾਂ ਦੇ ਵਿੱਚ।
ਆਹ ਅਜੇ ਗਿੱਲਾ ਹੀ ਨੜੂ ਆ ਗਿਆ।
ਬਹੁਤ ਹੀ ਚੰਗੀ ਆ।
ਕੱਲ ਸੂਈ, ਮੋਟਾ ਬੋਲਾ ਕਾਲਜ ਚਮਚਲਾ, ਬਹੁਤ ਚੰਗੀ।
ਤੇ ਬੱਚਾ ਕੀ ਆ ਗਿਆ ਮਗਰ?
ਬੱਚਾ ਇਹਦੇ ਮਗਰ ਕੱਟੀ ਆ,
ਇਹਦੇ ਮਗਰ ਕੱਟੀ।
ਕੱਟੀ ਵੇਖੋ ਕਿੱਡੀ ਚੰਗੀ ਹੈ, ਕੱਟੀ
ਇਹਦੇ ਮਗਰ ਕੱਟੀ ਜੇ,
ਪਹਿਲੇ ਵਾਲੀ ਤਾਂ ਕਟਾਈ ਦੀ ਕੱਟੀ।
ਬਹੁਤ ਹੀ ਚੰਗੀ ਹੈ।
ਇਹਦੇ ਮਗਰ ਕੱਟੀ ਆ।
ਇਹ ਵੀ ਰਾਤ ਦੀ ਸੂਈ ਆ।
ਠੀਕ ਹੈ ਜੀ।
ਇਹ ਹਾਂਜੀ ਰਾਤ ਸੂਈ, ਇਹਦੇ ਕੋਲ ਦੁੱਧ ਮੈਂ 12 13 ਕਿਲੋ ਮੈਂ ਦੁੱਧ ਕੱਢੂਗੀ ਲੀਟਰ ਵਾਲਾ।
ਬੜੀ ਚੰਗੀ ਮਹੀਂ, ਗਰੰਟੀ ਵਾਲੀ ਹੈ।
ਠੀਕ ਹੈ ਜੀ।
ਝੋਟੀ ਮਹੀਂ ਆ, ਥਣਾਂ ਥੁਣਾ ਦੀ ਬਿਲਕੁਲ ਗਰੰਟੀ। ਲੇਵਾ ਮਾੜਾ ਜਿਹਾ ਖਲੋ ਕੇ ਵਿਖਾ ਦੂਰੋਂ ਵੀ ਕਿੱਦਾਂ ਭੁੜਕਦੇ ਫਿਰਦਾ।
ਹਾਂਜੀ। ਅਜੇ ਤਾਜ਼ੀਆਂ ਹੀ ਆ ਬੋਲੇ ਬੱਲੇ ਤੇ ਹੈਗੇ।
ਵੇ ਲੇਵਾ ਪੱਟਾ ਦੇ ਵਿੱਚ ਕਰਤਾ ਜੀ, ਮੈਂ ਨਾੜੂ ਦਾ ਬੱਚਾ।
ਹਾਂਜੀ।
ਸੂਈ ਅੱਜ ਇਹ ਨਾਲ ਤੋਂ ਪੰਜਾਬੀ ਹੋਣਾ।
ਹਾਂਜੀ ਹਾਂਜੀ,
ਅੱਜ ਤੇ ਸੂਈ ਰਾਤ। ਪਾਣੀ ਪੀਣਾ ਮੈਂ ਨਹੀਂ ਜਾਂਦਾ ਨਹੀਂ,
ਆਹ ਦੱਸ ਦਿੰਦਾ।
ਇਹਨੇ ਪਾਣੀ ਪੀਣਾ ਨਹੀਂ।
ਇਹਦੇ ਮਗਰ ਕੱਟੀ ਵੀ।
ਠੀਕ ਹੈ ਜੀ, ਇਹਦੇ ਮਗਰ ਕੱਟੀ ਆ ਗਈ। ਓਕੇ।
ਮੁੱਲ ਉਹੋ ਹੀ ਕਰਨੇ ਆ, ਚਲੋ ਭਾਵੇਂ ਤੇਜ਼ੀ ਦੂਜੀ ਚੱਲਣ ਡਈ ਆ, ਪਰ ਇਹ ਵਿਕ ਜਾਣ ਫੇਰ ਲੈ ਆਉਣੀ ਆ।
ਹਾਂਜੀ। ਹਾਂ, ਠੀਕ ਹੈ ਜੀ।
ਇਹਦਾ ਮੁੱਲ ਭਾਵੇਂ ਕਰੀਏ ਲੱਖ, ਭਾਵੇਂ ਜਿੰਨਾ ਮਰਜੀ, ਇਹ 92,000 ਦੀ ਮੈਂ ਦੇਣੀ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਬੱਲੇ ਵਾ ਵੇਖ ਮੈਂ ਮਗਰ ਹੋ ਕੇ ਇੱਧਰ ਵੇਖ, ਵੇਖ ਲੇਵਾ ਇੱਧਰ ਹੋ ਕੇ
ਹਾਂਜੀ, ਦੱਸੋ। ਠੀਕ ਹੈ ਜੀ।
ਉਹ ਤੋਂ ਮੜਾ ਸੂਲ ਨਾ ਵੇਖ ਲੇਵਾ ਮੈਂ ਦਾ
ਹੈਲੋ,
92 ਦੀ ਮੈਂ ਦੇ ਦਾਂਗੇ।
ਆ ਗਏ ਤੁਹਾਡੇ ਕੋਲ 10-15 ਮਿੰਟ ਤੱਕ।
ਠੀਕ ਹੈ ਜੀ।
ਹਾਂ ਬਾਹਰ ਕਰ ਦੇ ਬਾਹਰ।
ਨਹੀਂ, 92 ਦੀ ਨਹੀਂ ਦੇਣੀ, ਨਾ ਹੀ 90 ਦੀ ਦੇਣੀ ਆ।
ਹਾਂਜੀ।
ਤੇ ਮੈਂ ਦੇ ਦੇਣੀ ਆ ਵਾ। ਹਾਂ ਨਾ ਮੈਂ 86,000 ਦੇਣੀ ਆ।
ਠੀਕ ਹੈ ਜੀ।
86,000 ਦੀ ਹਾਂ ਨਹੀਂ ਦੇ ਦਾਂਗੇ।
ਠੀਕ ਹੈ ਜੀ।
ਪਰ ਭਾਵੇਂ ਜਿੰਨਾ ਮਰਜ਼ੀ ਪਿੰਡ ਘੁੰਮ ਲੈ, ਇਹਦੇ ਨਾਲ ਦੀ ਝੋਟੀ ਹੋਈ 86
86 ਚੋਂ ਵੀ 1000 ਛੋੜ, 85 ਦੀ ਪੱਕੀ ਦੇਵਾਂਗੇ।
ਠੀਕ ਹੈ।
86 ਠੀਕ ਹੈ ਤਾਂ।
ਨਹੀਂ, 85 ਦੀ ਪੱਕੀ ਨਹੀਂ ਦੇਵਾਂਗੇ। ਬਾਕੀ ਬੜੀ ਸਾਫ਼ ਮਹੀਂ ਵੇਖੋ।
ਹਾਂਜੀ।
ਝੋਟੀ ਮਹੀਂ ਆ, ਕਿਦਾਂ ਦੇਵਾ ਲਈ ਫਿਰਦੀ ਆ।
ਵੇ ਲੈ ਵੀ ਥਣ ਕੱਢਦੀ ਆ ਨਾ ਪਸਮ ਕੇ
ਹਾਂਜੀ।
ਟੱਪ ਬਣੀ ਫਿਰਦੀ ਆ।
ਤੇ ਕਿੱਲੇ ਵਾਂਗੂ ਠੋਕ ਜਾਂਦੀ ਆ।
ਠੀਕ ਆ ਜੀ।
85,000 ਦੀ ਦਵਾਂਗੇ ਪੱਕੀ।
ਆਹ ਦੂਜੇ ਸੂਏ ਝੋਟੀ ਆ, ਸੂਈ ਨੂੰ ਮਹੀਨਾ ਆ,
ਵਪਾਰੀ ਵੀ ਖੜ ਕੇ ਵੇਚ ਲੂ ਇਹਨੂੰ।
ਠੀਕ ਆ ਜੀ।
ਸੂਈ ਨੂੰ ਮਹੀਨਾ ਕੁ ਹੋ ਗਿਆ ਵਾ ਇਹਨੂੰ।
ਮੇਰਾ ਬੋਲੇ ਯਾਰ।
ਤੇ ਪਰ ਆਹ ਜਿਹੜੀ ਮੈਂ ਦਾ ਚਵਾਬ ਆ ਨਾ, ਆਪਣੇ ਕੋਲ ਹੁਣੇ ਆਈ ਜੇ।
ਠੀਕ ਆ। ਠੀਕ ਆ।
ਲੈ ਵੀ ਸਵੇਰੇ ਜਦੋਂ ਉਹਨਾਂ ਘਰ ਮੈਂ ਪਾਸ ਕੀਤੀ, ਗਵਾਂਢੀਆਂ ਘਰ ਆਵਾਜ਼ ਜਾਂਦੀ, ਬਹੁਤ
ਠੀਕ ਆ।
ਦੁੱਧ ਦਾ ਵੀ ਚੰਗਾ ਜਵਾਬ ਆ।
ਜ਼ਿਆਦਾ ਚੰਗਾ ਚਵਾਬ ਆ। ਤੇ ਦੁੱਧ ਇਹਦੇ ਕੋਲ 10 ਹੀ ਕਿਲੋ ਆ
ਖੋਲੋ ਖੋਲੋ
ਠੀਕ ਆ।
ਲੀਟਰ ਵਾਲਾ।
ਖੋਲੋ ਖੋਲੋ ਖੋਲੋ।
ਇਹ ਸੂਆ ਕਿੰਨਵਾਂ ਜੋ?
ਇਹਦਾ ਸੂਆ ਦੂਜਾ ਏ। ਝੋਟੀ ਮੈਂ ਵਾ ਤੇ ਥਾਂ ਆਹ ਤੇ ਥਾਣ ਜਿਹੜਾ ਨਾ, ਇਹ ਤੇ ਇਦਾਂ ਜਿੱਦਾਂ ਹੋਰ ਕੋਈ ਲਾਤਾ ਲਾ ਕੇ ਜਦੋਂ ਪਸੰਦੀ ਆ।
ਹਾਂਜੀ।
ਜ਼ਿਆਦਾ ਚੰਗੀ
ਹਰ ਵੱਡਾ
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰ ਜੀ?
ਜਵਾਬ ਮਾ ਜਾ। ਆਹ ਬੱਚਾ ਵੇਖੋ, ਮਹੀਨਾ ਲਾ ਲਓ।
ਮਹੀਨਾ ਲਾ ਲੇ ਕੋਈ, ਮਹੀਨਾ ਲਾ ਲਓ।
ਠੀਕ ਆ। ਤੇ ਬੱਚਾ ਕੀ ਆ ਗਿਆ ਮਗਰ?
ਇਹਦੇ ਮਗਰ ਕੱਟਾ ਆ ਹੁਣ।
ਕੱਟਾ ਕੱਟਾ ਇਹਦਾ ਕੱਟਾ
ਇਹ ਹੁਣੇ ਆਪਣੇ ਕੋਲ ਆਈ, ਪਰ ਦੁੱਧ 10 ਕਿਲੋ ਮੈਂ ਕੋ ਮਿਣ ਕੇ ਦਾਂਗਾ ਲੀਟਰ ਨਾਲ। ਤੇ ਥਾਣ ਇਦਾਂ ਵੀ ਦੂਜੇ ਘਰ ਚੋਣ ਲੱਗਿਆ ਆਵਾਜ਼ ਜਾਂਦੀ ਮੈਂ ਦੀ।
ਠੀਕ ਆ। ਇੰਨੇ ਚੰਗੇ?
ਇਹ ਚਵਾ ਹੀ ਇੰਨਾ ਜਰਾ ਚੰਗਾ ਵਾ।
ਠੀਕ ਹੈ ਜੀ।
ਕੱਟਾ ਇਹਦਾ। ਹਾਂ
ਇਹਦਾ ਵੀਰ ਦੁੱਧ ਤੇ ਪਰ ਇੱਕ ਗੱਲ ਹੋਰ ਇਹਦੀ ਸ਼ਰਤ ਨਾਲ ਕਹਿ ਦਿੰਦੇ ਮੈਂ ਦੀ।
ਠੀਕ ਹੈ ਜੀ। ਬਾਕੀ ਆਹ ਬੱਚਾ ਆ ਗਿਆ ਮਗਰ। ਹਾਂਜੀ।
ਚਲੋ ਵੀ ਉਹ ਜਿੰਨਾ ਕੋ ਆਪਾਂ ਮੈਂ ਲਈ ਮੁੰਡੇ ਮਾਂਡਿਆਂ ਦੇ ਬਾਹਰ ਹੀ ਬਜ਼ੁਰਗੀ ਤੇ ਮਾਤਾ ਸੀ, ਪੱਧਰੀ ਸੇਵਾ।
ਹਾਂਜੀ।
ਦੁੱਧ ਮੈਂ 12 13 ਕਿਲੋ ਝੋਟੀ ਕੱਢਦੀ ਆ। ਬਾਕੀ ਇਹਦੀ ਹੋਰ ਵੀ ਸਿਫਤ ਇੱਕ ਹੈਗੀ ਜੇ, ਜਵਾਕ ਜੂਕ ਜੇ ਕਿਸੇ ਨੇ ਘਰ ਜਿੱਥੇ ਮਰਜ਼ੀ ਛੱਡ ਦੋ, ਪਹਾੜਾ ਪਾ ਕੇ ਚਲੋ।
ਠੀਕ ਆ। ਠੀਕ ਹੈ ਜੀ। ਭਾੜੇ ਤੇ ਵੀ ਮਿਲ ਪੈਂਦੀ।
ਐ ਰੈਂਕੇ ਮਿਲਦੀ ਭਾੜੇ ਦੇ।
ਸੀਲ ਠੰਡੀ ਬੜੀ ਆ। ਤੇ ਦੂਜਾ ਮਾਰਾ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਹਾਂ ਨਾ 72,000 ਦੀ ਮੈਂ ਦੇਣੀ ਆ।
ਠੀਕ ਆ।
ਹਾਂਜੀ,
ਨਾ 72 ਨਾ 70, ਇੱਕੋ ਹੀ ਗੱਲ ਮੁਕਾ ਦੇਣੇ, 65,000 ਦੀ ਹਾਂ ਦੇ ਦਾਂਗੇ।
ਠੀਕ ਹੈ ਜੀ।
ਦੁੱਧ ਚੰਗਾ ਮੈਂ
ਕੋਈ ਗੱਲ ਨਹੀਂ, ਫਿਰ ਕੀ, 65,000 ਦੀ ਹਾਂ ਦੇ ਦਾਂਗੇ ਪੱਕੀ। ਦੁੱਧ 10 ਕਿਲੋ ਹੋਊਗਾ, ਮੈਂ 65,000 ਦੀ ਹਾਂ ਦੇ ਦਾਂਗੇ ਪੱਕੀ।
ਠੀਕ ਹੈ ਜੀ।
ਖੋਲੋ ਬੁਰੀ।
ਦੁੱਧ ਬੜਾ। ਇਹ ਆ ਮੈਂ ਕੋ ਦੁੱਧ ਹੋਊਗਾ 12 10 ਕਿਲੋ, ਜਿਹੜਾ ਲੀਟਰ ਵਾਲਾ ਗਿਣ ਕੇ ਲੈਣਾ ਹੋਊ 12।
ਹਾਂ,
ਇਹਨੂੰ ਆ ਬੱਚਾ ਤੇ ਪੂਰਾ ਇਹਦਾ।
ਠੀਕ ਹੈ ਜੀ।
ਵੱਡੀ ਝੋਟੀ ਆ,
ਤੇ ਆਹ ਵੇਖ ਲਓ, ਬੱਚਾ ਇਹਦੇ ਮਗਰ ਕੱਟਾ ਜੇ।
ਬੱਚਾ ਗਾੜੀ ਬੂਰਾ। ਬੱਚਾ ਕੀ ਆ ਗਿਆ ਮਗਰ?
ਕੱਟਾ ਪੂਰਾ,
ਠੀਕ ਹੈ ਜੀ।
ਤੇ
ਨੀਲੀ ਪੂਰੀ ਮਹੀਂ ਆ,
ਕੱਦ ਕਾਠ ਬੜਾ ਵਾ, ਚੰਗੀ ਭਲੀ ਕਹਿੰਦੀ ਕੋਈ ਸੂਆ ਦੂਜਾ ਜੇ ਖੁੱਡਾ ਖਾਡਾ।
ਵੱਡੀ ਝੋਟੀ ਆ ਬਹੁਤ ਇਹਦੇ।
ਇਹ ਨਹੀਂ ਵੀ ਇਹ ਵੀ ਆਨਲਾਈਨ ਕੋਈ ਆਏ ਸਾਈ ਪਾ ਕੇ ਇੱਥੇ ਆਣ ਕੇ ਮੈਂ ਵੇਖਿਆ ਫੇਰ ਲਵੇ ਕੋਈ।
ਭਾਵੇਂ ਕੋਈ 10 ਡੰਗ ਚੋਵੇਗੇ ਉਹ ਮੈਂ ਲਾਂਗੇ ਨਹੀਂ ਹੋਇਆ।
ਠੀਕ ਹੈ ਜੀ।
ਗੱਡੀ ਮੈਂ ਵੇਖ ਸਾਰੇ ਬੰਦੇ ਬੜੀ ਸਾਫ ਆ।
ਹਾਂਜੀ।
ਵੇਖ ਕਿੱਡੀ ਮੈਂ ਮਾਂ ਮਾੜੀ ਕਿੱਡੀ ਆ, ਵੱਡੀ ਝੋਟੀ ਆ ਕੇ,
ਗੱਡੀ ਦੇ ਏਡੀ ਏਡੀ ਮੈਂ ਆ ਵੱਡੀ ਝੋਟੀ ਐ ਕੜੀ ਵੀ ਕਿਤੇ ਨਿੱਕੀ ਜੀ ਥੋੜੀ, ਮੈਂ ਕਿਤੇ ਵੱਡੀ ਕਹਿੰਦੀ ਘੁੰਮਦੀ
ਨਿੱਕੀ ਜੀ ਨਹੀਂ ਆ। ਅਗਲੇ ਮੈਨੂੰ ਜੱਟਾ ਵਿਖਾ ਦੇ ਬਹਿ ਕੇ।
ਹਾਂਜੀ, ਲੈ ਆਓ ਜੀ।
ਕਹਿੰਦੀ ਘੁੰਮ। ਗਾੜ ਵੀ ਮੈਂ ਹੀ 2 ਕਿਲੋ ਹੋਣੀ ਜੇ, 1.5 ਕਿਲੋ ਤੇ ਪੱਕੀ ਆ।
ਹਾਂ,
ਬੜਾ ਜਗਾੜ, ਬੜਾ ਚਗਾਠਾ ਦੇ ਪੁੱਠਾ ਮੈਂ ਵੇ ਕਿੱਦਾਂ ਚੱਲੇ।
ਤੇ ਵੀਰ ਜੀ, ਸੂਈ ਨੂੰ ਕਿੰਨਾ ਕੁ ਟਾਈਮ ਹੋਇਆ?
ਇਹਨੂੰ ਹੋ ਗਏ 10 ਦਿਨ।
ਉਹ ਪੂਰਾ ਬੱਚਾ ਕਰੀ ਬੱਚਾ
ਇਹਦੇ ਮਗਰ ਬੱਚਾ ਬੁਰਾ ਉਹ ਕੋ ਵਿਖਾ ਪਿਆ।
ਹਾਂਜੀ।
ਪੂਰੀ ਆਪ ਆ ਝੋਟੀ,
ਪਰ ਝੋਟੀ ਜਿਹੜੀ ਨਾ, ਇਹ ਨਹੀਂ ਗੱਲ ਹੈਗੀ ਵੀ ਨਿੱਕਾ ਜਿਹਾ ਕੱਦ ਆ, ਕੋਈ ਇੱਥੇ ਆਵੇ ਤੇ ਮੁੜ ਕੇ ਚੰਗੀ ਕੱਦ ਕਾਠ ਦੀ ਵੱਡੀ ਮੈਂ ਆਵਾਂਗੇ।
ਵੱਡੀ ਆ ਪੂਰੀ ਕੇ, ਪੂਰੀ ਵੱਡੀ ਝੋਟੀ ਆ।
ਆਹ ਬੱਚਾ ਹੀ ਪੂਰਾ ਵਿਖਾਲ ਤੋਂ ਮੜਾ।
ਹਾਂਜੀ।
ਆਹ ਬੱਚਾ
ਕੱਟੇ ਅਗਲੇ ਬੰਦੇ ਖਾ ਦੋ ਬਹਿ ਕੇ।
ਚਵਾ ਪਸਮਾ ਕਿੱਲਿਆਂ ਚੋ ਸਾਡੀ ਮੈਂ ਜਿੰਨੇ ਵੀ ਡੰਗਰ
ਨਾ ਨਾ ਕਮਾ ਹੋ ਹੁਣ ਖਾ ਮਗਰੋਂ ਖਾ ਦੇ ਲੋ ਯਾਰ।
ਇੱਕ ਦੋ।
ਆ ਚਾਰ ਜਿੰਨਾ ਵੀ ਮਾਲ ਨਾ ਆਪਣੇ ਕੋਲ, ਕੋਈ ਭੂਰ ਛਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਹਾਂਜੀ।
ਥਣਾਂ ਦੀਆਂ ਮੜੀਆਂ ਸਾਫ।
ਥਣਾਂ ਥੁਣਾਂ ਦੀਆਂ ਬੜੀਆਂ ਸਾਫ਼ ਆ ਮਈਆਂ, ਕੋਈ ਵੀ ਨਹੀਂ ਮਾੜੀ।
ਹਾਂਜੀ ਹਾਂਜੀ, ਠੀਕ ਆ।
ਬਾਕੀ ਕੋਈ ਵੀ ਮਈ ਪਿੱਛਾ ਮਾਰੇ ਭੂਰ ਛਟਾ ਹੋਵੇ, ਸਾਡੀ ਗਰੰਟੀ ਫੁੱਲ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਇਹਦਾ ਮੁੱਲ ਵੀ ਜਿੰਨਾ ਮਰਜ਼ੀ ਕਰੀਏ, ਪੂਰੇ ਲੱਖ ਦੀ ਮੈਂ ਦੇਣੀ ਆ।
ਹਾਂਜੀ।
ਇਹ ਨਾ ਲੱਖ ਦਾ ਨਾ 95, 90,000 ਦੀ ਹਾਂ ਨਾ ਮੈਂ ਦਵਾਂਗੇ।
ਹਾਂਜੀ, ਠੀਕ ਹੈ ਜੀ,
90,000 ਦੀ ਹਾਂ ਨਾ ਦਵਾਂਗੇ ਪੱਕੀ ਜਿਹੜੀ ਆ।
ਠੀਕ ਹੈ,
ਪਰ ਇਹ ਮੈਂ ਨਾ ਜੇ ਕਿਸੇ ਵਪਾਰੀ ਦੇ ਕਿੱਲੇ ਜਿੰਨੇ ਦੀ ਮਰਜ਼ੀ ਵੇਚ ਲੇ ਕੋਈ, ਇਹ ਅਸੀਂ ਸ਼ਰਤ ਨਾਲ ਗੱਲ ਕਹਿ ਦਿੰਦੇ ਆ।
ਭਾਵੇਂ 1.25 ਲੱਖ ਦੀ ਡੇਢ ਦੀ ਵੇਚ ਲੈ ਕੋਈ, ਜਿੱਡੀ ਝੋਟੀ ਹੈ, ਭਾਵੇਂ ਡੇਢ ਦੀ ਵੇਚ ਲਓ ਜਿਹੜੀ ਝੋਟੀ ਹੈ।
ਠੀਕ ਹੈ ਜੀ।
ਜਿੱਡੀ ਝੋਟੀ ਅੱਜ ਹੀ ਵੀਡੀਓ ਬਣਦੀ ਤੇ ਅੱਜ ਹੀ ਪੈ ਜਾਣੀ।
ਹੁਣੇ
ਹਾਂਜੀ ਹਾਂਜੀ
ਹਾਂਜੀ,
ਬਣਦੀ ਹੋਣੀ ਪੈ ਜਾਣੀ।
ਇੱਕ ਆਪਣੇ ਕੋਲ ਪਹਿਲਣ ਕੱਟੀ, ਚੱਲ ਪਾ ਦਈਏ।
ਪਾਓ ਪਾਓ ਪਾਓ।
ਆਹ ਪਹਿਲਣ ਕੱਟੀ ਆ। ਆਹੋ, ਇਹ ਸਾਡੇ ਲਾਗੇ ਸੀ, ਇਹ ਸਭ ਤੋਂ ਪਹਿਲਾਂ ਸਾਨੂੰ ਦੱਸ ਪਈ, ਅਸੀਂ ਇਹਨੂੰ ਪੈਸੇ ਲਾ ਤੇ ਨਹੀਂ, ਹੁਣ ਕਹੇ ਭਾਵੇਂ ਮੁਲਕ ਨਗਾਲਾ ਉੱਤੋਂ ਦੀ, ਬਹੁਤ ਹੀ ਗਾਂਹ ਕੇ ਉੱਤੋਂ ਲੰਘਿਆ।
ਹਾਂਜੀ ਹਾਂਜੀ ਹਾਂ
ਚਲੋ ਵੇਖਣੀ ਵੀਡੀਓ ਕਈ ਭਰਾਵਾਂ ਨੇ, ਆਪ ਫੋਨ ਕਰਕੇ ਫੇਰ ਅੰਦਰ ਲੈ ਜਾਓ।
ਸਾਨੂੰ ਮਿਲੀ ਘਾਟੇ ਲੋਕਾਂ ਨੂੰ, ਫਿਰ ਸਾਨੂੰ ਮਿਲੀ 5-7 ਹਜ਼ਾਰ ਘਾਟਾ ਲੋਕਾਂ ਨੂੰ।
ਹਾਂ,
ਜੋ ਲੋਕਾਂ ਲਾਇਆ ਸੀ ਨਾ ਉਹਦੇ ਨੂੰ 5-7 ਹਜ਼ਾਰ ਘੱਟ ਮਿਲ ਗਈ ਸਾਨੂੰ।
ਹਾਂਜੀ। ਅਜੇ ਟਾਈਮ ਕਿੰਨਾ ਕੁ ਲੱਜੂ?
ਚੌਗੀ ਆ ਇਹ, ਚੌਗੀ ਕੱਟੀ ਆ, ਪਹਿਲਾਂ ਗੋਲ
ਠੀਕ ਹੈ ਜੀ।
ਪਹਿਲਾਂ ਕੱਟੀ ਵੇਖ ਕਿਦਾਂ ਕਿਦਾਂ ਨਮੂਨਾ, ਕਿਦਾਂ ਨਗੀਨਾ ਵੇ, ਪੂਰਾ ਨਗੀਨਾ ਝੋਟੀ ਵੇਖ ਕਿਦਾਂ ਦੀ ਕੱਟੀ, ਨਿੱਕਾ ਸਿੰਘ ਆ, ਗੋਗੜਾ ਦੀ ਝੋਟੀ ਆ।
ਬੜੀ, ਮੈਂ ਨਾ ਪੂਰੀ ਗੇਂਦ ਵਰਗੀ ਗੋਲ ਕਿਦਾਂ ਵੇ।
ਹਾਂਜੀ
ਝੋਟੀ ਬਹੁਤ ਚੰਗੀ ਜ਼ਿਆਦਾ ਆ ਗਏ, ਮਾੜੀ ਥੋੜੀ ਝੋਟੀ।
ਥੱਲਿਓਂ ਕਿਦਾਂ ਬਣਦੀ ਵੀ ਲਾ ਦੇਣਾ ਗਾਈਆਂ ਨੂੰ।
ਇਹ ਤੇ ਆਪਣੇ ਹੱਥ ਦੇ ਜਿੰਨੇ ਦੀ ਮਰਜ਼ੀ ਵੇਚ ਦੋ ਨੂੰ, ਇਹਦਾ ਕੀ ਮਾੜਾ ਮਾੜਾ ਚਾਹੀਦਾ।
ਹੈਲੋ,
ਇਹਦਾ ਮੁੱਲ ਵੀਰ ਕੱਟੀ ਦਾ ਨਾ ਉਦਾਂ ਤੇ ਲੱਖ ਦੀ ਵਿੱਚ ਨਹੀਂ ਸਵਾ ਕੇ, ਹੁਣ ਵੀ ਕਿਸੇ ਨੂੰ 85,000 ਦੀ ਜਿਹਨੂੰ ਮਰਜ਼ੀ ਵੇਚ ਦੋ ਦੇ ਦੋ, ਕਿਉਂ ਕੱਟੀ ਗੋਲ ਬੜੀ ਆ, ਚਲੋ ਦਿਨ ਦੁਣ ਵੀ ਚੰਗੇ ਹੁਣ। ਹੁਣ ਇਹ ਜਿਹੜੀ ਝੋਟੀ ਆ ਨਾ ਪੂਰੇ 80 ਦੇ ਦਾਂਗੇ ਪੂਰੇ। ਮੁੱਲ ਬਾਅਦ ਕੀ ਕਰਨਾ, ਜਾਇਜ਼ ਕਰਨਾ, ਸਿੰਘ ਛੋਟਾ ਵਾ ਪਹਿਲਾਂ ਨਾ ਚਲੋ।
ਨਾ 80 ਦੀ ਨਾ 75 ਦੀ, ਬਿਲਕੁਲ ਨਿੱਕਾ ਹੀ ਮੁੱਲ ਕਰ ਦੇਣਾ ਇਹਦਾ।
ਹਾਂਜੀ, ਦੱਸੋ।
ਨਹੀਂ ਕੱਟੀ ਥੱਲੇ ਬੜੀ ਉਹਦੇ
ਇਹ 72,000 ਦੀ ਹਾਂ ਨਾ ਕੱਟੀ ਦੇ ਦਾਂਗੇ।
ਠੀਕ ਹੈ ਜੀ,
ਨਹੀਂ 75 ਦੀ ਦਾਂਗੇ,
72,000 ਦੀ ਨਹੀਂ, 72 ਦੀ ਹਾਂ ਨਾ ਕੱਟੀ ਦੇ ਦਾਂਗੇ। 72,000 ਦੀ ਕੱਟੀ ਹਾਂ ਨਾ ਦੇ ਦਾਂਗੇ।
ਪਰ ਵੇਖ
ਠੀਕ ਹੈ ਜੀ,
ਕੱਟੀ ਵੇਖੋ ਕੀ ਕੀ ਆ।
ਇਧਰ ਮਗਰ ਹੋ ਕੇ ਵੇਖ ਕੱਟੀ ਦੇ ਲੇਵਾ ਵੇਖ ਚੌਰਸ ਨਾ, ਕੋਈ ਪਿੱਛਾ ਮਾਰੇ ਕੋਈ ਥਾਣ ਗਲਤ ਨਿਕਲੇ ਸਾਡੀ ਗਰੰਟੀ ਹੋਊਗੀ, ਪਿੱਛੇ ਦੀ ਸਾਡੀ ਗਰੰਟੀ ਭਾਵੇਂ ਲਿਖਾ ਕੇ ਲੈ ਜੇ ਕੋਈ। ਆਹ ਵੱਛੀ ਵਿਖਾ ਦਈਏ, ਆਹ ਵੱਛੀ ਪਹਿਲੇ ਸੂਏ ਲੱਤ ਮਾਰੋ ਲਿਖਾ ਗਿਆ ਨਹੀਂ। ਆਹ ਪਹਿਲੇ ਸੂਏ ਵੱਛੀ ਵੀ 14 ਕਿਲੋ ਤੋਂ ਬੋਲਾ ਵਾ।
ਠੀਕ ਆ।
ਹਾਂਜੀ, ਅਸੀਂ ਘਲਾ ਦੇ ਮਾੜੀ ਜਲਸੀ ਆ, ਰੰਗ ਦਾ ਡੱਬਾ ਹੈਗੀ ਜਲਸੀ, ਹਟ ਕਰਾਓ ਜਲਸੀ ਕਰਾਓ ਆ
ਕਰਾਓ ਤੇ
ਇਹ ਸੂਆ ਕਿੰਨਵਾਂ ਜੋ?
ਜਲਸੀ। ਹਾਂਜੀ, ਇਹ ਪਹਿਲਾ ਸੂਆ ਜੇ, ਸੂਆ ਜੇ ਪਹਿਲਾਂ, ਦੁੱਧ ਜੇ 14 ਕਿਲੋ ਤੇ ਬਹੁਤਾ ਨਹੀਂ 20 ਕਿਲੋ ਤਾਂ ਕੱਢੂਗੀ ਨਾ।
ਸੂਆ ਕਿੰਨਵਾਂ? ਠੀਕ ਹੈ ਜੀ,
ਬਾਕੀ ਸਾਫ ਸੂਫ ਅਸੀਂ ਕੀਤੀ ਇਹ ਨਾ ਵੀ ਵੀਰ ਆਖੇ ਵੀ ਖਰੇ ਬੋਲਾ ਆਖਣ ਦੇ ਥੱਲੇ ਛੱਡੀ ਆ, ਐ ਨਿੰਬੂ ਵਾਂਗੂ ਨਿਚੋੜੀ ਜੇ।
ਚੋਲੇ ਕੋ ਦੋ ਡੰਗ ਕੋਈ ਚੋ
ਠੀਕ ਹੈ, ਲੈ ਆਓ ਜੀ।
ਬਾਕੀ ਦੋ ਡੰਗ ਚੋਲੇ ਕੋਈ 14 ਦਾ ਵੀ 13 ਗਿਣ ਲੇ, ਪਰ 10 10 10 2 ਕਿਲੋ ਨਹੀਂ ਹੋਊਗਾ, 10 11 11 ਕਿਲੋ ਨਹੀਂ ਹੋਊਗਾ, ਵੱਧ ਹੋਊਗਾ।
ਚੋ ਆ ਕੇ ਬਾਜ਼ਾਰ ਟਣਕਾ ਕੇ ਖੜੇ ਅਗਲਾ, ਅਗਲਾ ਬਾਜ਼ਾਰ ਟਣਕਾ ਕੇ ਖੜੇ ਜੀ। ਇਹਦੇ ਵਿੱਚ ਕਹਿੰਦੇ ਕਿ ਸੂਣ ਵਾਲੀਆਂ ਸੂਏ ਮਾਲ ਦਾ ਇਹੋ ਹੀ ਆ।
ਹੁਣ ਵੀ ਇੱਕ ਜਲਸੀ ਵੱਛੀ ਲਈ ਬੜੀ ਚੰਗੀ, ਪਰ ਆ ਲੱਗ ਗਿਆ
ਇੱਕ ਕੱਟੀ ਬਹੁਤ ਚੰਗੀ ਹੋਣੀ ਆਪਣੇ ਕੋਲ ਨਗੀਨਾ ਹੀ, ਮਾਲ ਦੀ ਕੱਟੀ ਬਹੁਤ ਚੰਗੀ ਹੋਣੀ ਆ।
ਕੱਟੀ ਮਾਵੇ ਦੀ
ਠੀਕ ਹੈ ਜੀ।
ਬੰਦਾ ਖੜਾ।
ਤੇ ਇਹਦਾ ਇਹਦਾ ਮੁੱਲ ਵੀਰ ਉਦਾਂ ਤੇ 55 ਕਰੀਦਾ।
ਦੱਸੋ ਮੁੱਲ ਫਿਰ। ਹਾਂਜੀ।
ਤੇ ਭਾਵੇਂ 50 ਕਰੀਏ।
ਹਾਂਜੀ।
ਦੋ ਛੱਡ ਦਾਂਗੇ 50 ਦਾ ਨਾ।
ਇਹ ਹਾਂ ਨਹੀਂ 45 ਦੇ ਦਾਂਗੇ।
45,000 ਦੀ।
ਇਹ ਹਾਂ ਨਾ ਹੀ ਵੱਛੀ 45,000 ਦੇ ਦਾਂਗੇ ਹਾਂ।
ਠੀਕ ਹੈ ਜੀ।
ਪਰ ਵੀਰ ਕਿਤੇ ਥਣ ਕੱਢਦੀ ਝੋਟੀ।
ਬਾਕੀ ਪਿੰਡ ਆਪਣਾ ਭੰਗਾਲੀ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਜੀ।
ਜੈਂਤੀ ਬਰੋਟਾ ਆਪਣਾ ਬਿਲਕੁਲ 4 ਕਿਲੋਮੀਟਰ ਪੈਂਦਾ ਵਾ।
ਠੀਕ ਹੈ ਜੀ।
ਨੰਬਰ ਆਪਣੇ ਉਹ ਦੋਵੇਂ ਤੁਹਾਨੂੰ ਪਤਾ, 98559 21491, ਦੂਜਾ 73473 76091।
ਹਾਂਜੀ।
ਬਾਕੀ ਸਾਰੇ ਵੀਰ ਭੈਣ ਭਰਾ।